ਕੋਲ ਸਾਬ ਦੇ ਗੋ ਜਦੋਂ ਕੀ ਅਸੀਂ ਨਾ ਪਾਉਣਾ ਇਹ ਮੈਂਬਰਸ਼ਾਪ ਵਾਲੀ ਕਮੇਟੀ ਜਿਹੜੀ ਉਹ ਹਲਕੇ ਦੇ ਜਿੰਨੇ ਕੋਈ ਜਿੰਨੇ ਜਾਣਾ ਹੁੰਦਾ ਯਾਤਰਾ ਤੇ ਜੋ ਸਿਕ ਕੋਮਪਲੈਕਸ ਜਿਹੜੇ ਨੇ ਵਰਤਾਂ ਪੁੱਛ ਗਏ ਨੇ ਉਹਨਾਂ ਯਾਤਰਾ ਤੇ ਕੋਈ ਨਾ ਜਾਣਾ ਹੁੰਦਾ ਤੇ ਉਹ ਮੈਂਬਰ ਸਾਹਿਬ ਸ਼ਿਫਾਰਿਸ਼ ਕਰਕੇ ਚਾਹੀਦੇ ਨੇ ਇਹ ਵੀ ਇਹ ਰੂਟੀਨ ਚ ਮੈਂਬਰ ਸਾਹਿਬ ਕੋਲ ਕਿਤੇ ਅਪਰੋਚ ਕੀਤੀ ਹੁੰਦੀਆਂ ਮੈਂਬਰ ਸਾਹਿਬ ਨੇ ਸ਼ਿਫਾਰਿਸ਼ ਕਰਕੇ ਕੀਤੀ ਔਰ ਬਾਅਦ ਦੇ ਸਰਕਾਰਾਂ ਦਾ ਬੰਦਾ ਜਿਹੜੇ ਇਨਕੁਆਰੀ ਕਰਦੀਆਂ ਨੇ ਜਿੰਦੇ ਕੋਈ ਵੀ ਬੰਦਾ ਜਿਹੜਾ ਸਰਕਾਰ ਦੀ ਕੋਆਰਡੀਨੇਟ ਬਿਨਾ ਪਾਕਿਸਤਾਨੇ ਜਾ ਸਕਦਾ ਹੈ ਪਾਕਿਸਤਾਨ 에ਜੰਸੀਆਂ ਇਨਕੁਆਰੀ ਕਰਦੀਆਂ ਨੇ ਉਸ ਤੋਂ ਬਾਅਦ ਨਾਮ ਵੀ ਕੱਟੇ ਜਾਂਦੇ ਨੇ ਇਹਦਾ ਮਤਲਬ ਇਹ ਸਰਕਾਰ ਫੇਲ ਹੋਈ ਹੈ ਉਹਨਾਂ ਨੇ ਇਨਕੁਆਰੀ ਪੂਰੀ ਨਹੀਂ ਕੀਤੀ ਕਿਉਂਕਿ ਕਈ ਬੰਦੇ ਸਾਡੇ ਜਿਹੜੇ ਯਾਤਰੀ ਹੋਣੇ ਉਹਨਾਂ ਨੂੰ ਬਾਰਡਰ ਤੇ ਰੋਕ ਲਿਆ ਗਿਆ ਕਿ ਉਹਨਾਂ ਦੀ ਇਨਕੁਆਰੀ ਜਿਹੜੀ ਰਿਪੋਰਟ ਸਹੀ ਨਹੀਂ ਆਈ ਜਾਂ ਕੋਈ ਕਿਸ ਦੇ ਕੇਸ ਸੀ ਕੀ ਇਸ ਬੀਬੀ ਬਾਰੇ ਸਰਕਾਰ ਉਹ ਨਹੀਂ ਬਦਲ ਲਗਾ ਕਿ ਇਹ ਬੀਬੀ ਦੀ ਕੀ ਨੀਤ ਹੈ ਜਾਂ ਕੀ ਉਹ ਕਿਉਂ ਇਹ ਮਨ ਲੋ ਜੇ ਇਹਦੇ ਨਹੀਂ ਜਾਂਦੇ ਆ ਗਈ ਦੇ ਉਤੋਂ ਚਲ ਗਈ ਇਹਦਾ ਮਤਲਬ ਪਹਿਲਾਂ ਵੀ ਉਹਦੇ ਨਾਲ ਕੋਈ ਸੰਬੰਧ ਹੁੰਦਾ ਹੋਊਗਾ ਇਹ ਜਿਸ ਸੰਬੰਧ ਹੁੰਦਾ ਹੈ ਇਹ ਏਜੰਸੀਆਂ ਕੀ ਕਰਦੀਆਂ ਇਹ ਸਰਕਾਰ ਦੀ ਫੇਲੀਅਰ ਮੈਂ ਸਮਝਦਾ ਸਰਕਾਰ ਦੀ ਫੇਲੀਅਰ ਆ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਬੀਬੀ ਦੀ ਪੜਤਾਲ ਕਰਦੇ ਕਿ ਇਹਦਾ ਇਹ ਪਾਕਿਸਤਾਨ ਕਿਹਦੇ ਨਾਲ ਗੱਲ ਕਰਦੀ ਹੈ ਜੇ ਕਿਸੇ ਨਾਲ ਗੱਲ ਕਰਦੀ ਸੀ ਤਾਂ ਹੀ ਉਹ ਤੋਂ ਗਾਇਬ ਹੋਈ ਉਹਨੇ ਮੈਨੂੰ ਇਹ ਵੀ ਪਤਾ ਲੱਗਾ ਕਿ ਉਹਨੇ ਉੱਥੇ ਨਾ ਬਦਲੇ ਪੋਸ਼ਦਾ ਮੈਰਜ ਵੀ ਕਰਾ ਲਈ ਉਹ ਵੀ ਕੋਈ ਕਹਿ ਨਹੀਂ ਸਕਦੇ ਪਰ ਇਹਦੇ ਨਾਲ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੀ ਬਹੁਤ ਜਿਆਦਾ ਬਦਨਾਮੀ ਹੋਈ ਹੈ ਕਿਉਂਕਿ ਬੀਬੀ ਦੇ ਇਸ ਤਰ੍ਹਾਂ ਕਹਿ ਬੋਣ ਨਾਲ ਜਿੱਥੇ ਜ਼ਿਲ੍ਹੇ ਦੀ ਬਦਨਾਮੀ ਹੋਈ ਪੰਜਾਬ ਦੀ ਬਦਨਾਮੀ ਹੋਈ ਹੈ ਉੱਥੇ ਹੀ ਜਿਹੜੇ ਯਾਤਰੂ ਜਾਣ ਵਾਲੇ ਜਥੇ ਉਹਨਾਂ ਨੂੰ ਵੀ ਇਸ ਕਾਰਨ ਮੁਸ਼ਕਲ ਨਹੀਂ ਪਈ ਆ ਪਰਵਾਦ ਨੂੰ ਮੁਸ਼ਕਲ ਨਹੀਂ ਪਈ ਹੈ ਮੈਂ ਬੀਬੀ ਦੀ ਇਸ ਗਲਤੀ ਦੀ ਮੈਂ ਬਹੁਤ ਨਿੰਦਾ ਕਰਦਾ ਕਿਉਂਕਿ ਇਹਦੇ ਨਾਲ ਜਿਹੜੀਆਂ ਦੂਜੇ ਜਿਹੜੇ ਯਾਤਰੂ ਜਾਂਦੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਉਸ ਔਰਤ ਨੇ ਜਿਹੜਾ ਵਿਆਹ ਕਰਵਾ ਲਿਆ ਉੱਧਰ ਜਾ ਕੇ ਆਪਣਾ ਧਰਮ ਵੀ ਜਿਹੜਾ ਵਾ ਉਹ ਵੀ ਪ੍ਰਵਰਤਨ ਕੀਤਾ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਉਹਨੇ ਸ਼ਾਇਦ ਨਾਮ ਨੂਰ ਨੂਰ ਮੁਹੰਮਦ ਕਰਕੇ ਏਦਾਂ ਕੋਈ ਰੱਖ ਲਿਆ ਆ ਤੇ ਉਹਨੇ ਸ਼ਾਇਦ ਵਿਆਹ ਕਰਾ ਲਿਆ ਇਹਦਾ ਮਤਲਬ ਹੀ ਉਹ ਪਹਿਲਾਂ ਹੀ ਇੱਕ ਬੀਬੀ ਉਹਦੇ ਨਾਲ ਉੱਥੇ ਅਟੈਚ ਹੋਊ ਕਿਸੇ ਨਾਲ ਕੋਈ ਫੋਨ ਤੇ ਜਾਂ ਕੋਈ ਫੇਸਬੁੱਕ ਤੇ ਜਾਂ ਕਿਸੇ ਤਰ੍ਹਾਂ ਤੇ ਫਿਰ ਸਾਡੀਆਂ ਏਜੰਸੀਆਂ ਹੀ ਕਰਦੀਆਂ ਨੇ ਇਹਨਾਂ ਨੇ ਕਿਉਂ ਨਹੀਂ ਉਹ ਬੀਬੀ ਦੀ ਕੋਈ ਕੋਈ ਬਦਤਨ ਕੀਤੀ ਕਿਉਂ ਪਹਿਲਾਂ ਹੀ ਇੱਥੇ ਇੱਥੇ ਹੀ ਉਹਨੂੰ ਜਾਣ ਨਹੀਂ ਦੇਣਾ ਚਾਹੀਦਾ ਕਿਉਂਕਿ ਇਹਦੇ ਨਾਲ ਮੈਂ ਸਮਝਦਾ ਜੀ ਪਰਿਵਾਰ ਨੂੰ ਬੜੀ ਬੜੀ ਮੋਸ਼ੀਸ਼ ਚੜਾ ਨਹੀਂ ਪਾ ਸਕਦੀ ਆ ਕਿਉਂਕਿ ਜਿਸ ਪਰਿਵਾਰ ਦੀ ਬੀਬੀ ਹੈ ਗਈ ਆ ਉਸ ਪਰਿਵਾਰ ਤੇ ਕੀ ਬੀਤੀ ਹੋਗੀ ਇਹ ਉਹ ਵਿਚਾਰੇ ਜਾਣਦੇ ਆ ਨਾ ਮੈਂ ਬੀਬੀ ਦੇ ਇਸ ਕਰਕੇ ਨਿੰਦਾ ਕਰਦਾ ਤਾਂ ਕਿਹਦੀ ਕਰਦਾ ਕਿ ਉਹਨੇ ਜਿਹੜੀ ਜਿੱਥੇ ਸਟੇਟ ਦੀ ਬਦਨਾਮੀ ਕਰਾਈ ਉੱਥੇ ਉਹਨੇ ਆਪਣੇ ਜ਼ਿਲ੍ਹੇ ਦੀ ਬਦਨਾਮੀ ਕਰਾਇਆ ਤੇ ਪਰਿਵਾਰ ਦੀ ਬਦਨਾਮੀ ਕਰਾਇਆ ਲਗਦਾ ਨਹੀਂ ਕਿ ਆਉਣ ਵਾਲੇ ਜਿਵੇਂ ਜਥਾ ਅਗਲੀ ਵਾਰ ਜਾਵੇਗਾ ਤਾਂ ਉੱਥੇ ਵਿੱਚ ਵੀ ਦਿੱਕਤ ਪਰੇਸ਼ਾਨੀ ਜਿਹੜੀ ਹੋ ਸਕਦੀ ਹੈ ਦੇਖੋ ਜੀ ਅਸੀਂ ਤਾਂ ਇਨੀ ਗੱਲ ਤੇ ਕੋਸ਼ਿਸ਼ ਕਰਦੇ ਹਾਂ ਕਿ ਕਲੀ ਬੀਬੀ ਨਾ ਜਾਵੇ ਪਰ ਉਹ ਕਿਉਂਕਿ 6-7 ਨਾਲ ਇਕੱਠੇ ਆ ਗਏ ਉਹਦਾ ਕਰਕੇ ਬੀਬੀ ਉਹ ਕਲੀ ਨਾਲ ਚਲ ਗਈ ਸਾਨੂੰ ਪਤਾ ਨਹੀਂ ਕਿ ਕਿਉਂਕਿ ਰਿਲੇਸ਼ਨ ਹੈ ਜਾਂ ਉਹ ਪਰਿਵਾਰ ਕਿਉਂਕਿ 8 ਨਾਲ ਇਕੱਠੇ ਆਏ ਆ 8 ਨਾਲ ਵਾਲੇ ਵਿੱਚ ਇਹ ਸੀ ਤੇ ਸਾਨੂੰ ਨਹੀਂ ਉਹ ਕਲੀਅਰ ਨਹੀਂ ਕਰ ਸਕਦੇ ਕਿ ਕਲੀ ਬੀਬੀ ਹੈ ਨਹੀਂ ਜੇ ਕਲੀ ਬੀਬੀ ਨੂੰ ਵੈਸੇ ਹੀ ਨਹੀਂ ਜਾਣਦੇ ਹਾਂ ਅਗਲੀ ਵਾਰ ਐ ਜੀ ਮਸੀਹ ਨਾਲ ਗੱਲਾਂ ਨਹੀਂ ਕਿ ਅੱਗੇ ਤੋਂ ਹੋਰ ਵੀ ਸੁਚੇਤ ਹੋ ਕੇ ਡਿਊਟੀ ਕਰਾਂਗੇ ਕਿ ਕੋਈ ਵੀ ਕੱਲੀ ਬੀਬੀ ਜਿਹੜੀ ਉਹ ਨੂੰ ਜਿਹੜੀ ਉਹ ਨਾ ਜਾ ਸਕੇ ਫਿਰ ਵੀ ਅਸੀਂ ਭਾਵੇਂ ਇੱਕ ਚਲੇ ਵੀ ਗਈ ਆ ਤਾਂ ਵੀ ਸਰਪੰਚ ਨੇ ਤਸਦੀਕ ਕੀਤੀ ਆ ਉਥੋਂ ਦੇ ਪਿੰਡ ਦੇ ਨੰਬਰਦਾਨ ਨੇ ਤਸਦੀਕ ਕੀਤੀ ਉਹਨੇ ਜ਼ਿੰਮੇਵਾਰੀ ਚੁੱਕੀ ਆ ਕਿ ਜ਼ਿੰਮੇਵਾਰੀ ਮੇਰੀ ਹੈ ਫਿਰ ਵੀ ਬੀਬੀ ਨੇ ਗਲਤੀ ਕੀਤੀ ਆ ਇਹਦੇ ਕੋਈ ਜਾਣਦੀ ਆ ਕਿਉਂ ਨੇ ਗਲਤੀ ਕੀਤੀ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ